ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਜੀ। ਅੱਜ ਤੁਹਾਡੇ ਲਈ ਆਪਾਂ Ramtex ਬ੍ਰੈਂਡ ਦੇ ਤੇ Jay Vijay Brand ਦੇ ਸੂਟ ਲੈ ਕੇ ਆਏ ਜੀ। ਬੜੇ ਪਿਆਰੇ ਬ੍ਰਾਂਡਡ ਸੂਟ ਰਹਿਣਗੇ ਤੇ ਪ੍ਰਾਈਸ ਸੂਟਾਂ ਦੇ ਮੈਂ ਨਾਲ ਦੀ ਨਾਲ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਨੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਜਿਹੜੇ ਕੋਰੀਅਰ ਚਾਰਜਿਸ ਆ, ਉਹ ਵੀ ਅਲੱਗ ਤੋਂ ਹੋਣਗੇ। ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ, ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਸੰਡੇ ਸਾਡਾ ਕਲੋਜ਼ ਹੁੰਦਾ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ। ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਾਉਣੀ ਪੈਣੀ ਹੈ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬੜਾ ਸੋਹਣਾ ਰਸਟ ਜਿਹੀ ਟੋਨ ਤੇ ਆ, ਜਿਹੜਾ ਕਾਲਸ ਤੇ ਤਾਂਬੇ ਰੰਗਾ ਰੰਗ ਹੁੰਦਾ, ਉਹ ਵਾਲਾ ਕਲਰ ਹੈ ਜੀ ਸੂਟ ਦਾ। Ramtex ਬ੍ਰੈਂਡ ਦਾ ਸੂਟ ਹੈ, ਕੋਈ ਲਾਈਨਿੰਗ ਨਹੀਂ ਲੱਗਣੀ ਹੈਗੀ। ਬੜਾ ਪਿਆਰਾ, ਬਹੁਤ ਸੌਫਟ ਦੇ ਵਿੱਚ ਸਟੱਫ ਹੈ, ਵਿਦਆਊਟ ਲਾਈਨਿੰਗ ਸੂਟ ਬਣੂਗਾ। Ramtex ਬ੍ਰੈਂਡ ਦਾ ਸੂਟ ਹੈ ਤੇ ਬਹੁਤ ਪਿਆਰਾ, ਸਾਰਾ ਹੈਂਡ ਵਰਕ ਵਿੱਚ ਹੱਥ ਦਾ ਕੰਮ ਵੀ ਹੈ, ਮਸ਼ੀਨੀ ਵਰਕ ਵੀ ਹੈ। ਇਹ ਸਾਰਾ ਹੈਂਡ ਵਰਕ ਕੀਤਾ ਹੋਇਆ ਹੈ, ਬੜਾ ਸੋਹਣਾ ਗੱਠ ਕਢਾਈ ਦਾ ਕੰਮ ਹੈ ਤੇ ਘੇਰੇ ਤੇ ਬਹੁਤ ਸੋਹਣੀ ਮਸ਼ੀਨੀ ਵੇਲ ਬਣੀ ਹੋਈ ਹੈ। ਜਿਹੜੀ ਸ਼ਰਟ ਹੈ, ਇਹ ਲਾਈਨਾਂ ਵਾਲਾ ਫੈਬਰਿਕ ਹੈ। ਸ਼ਰਟ ਹੈ ਜਿਹੜਾ ਲਾਈਨਾਂ ਵਾਲਾ ਫੈਬਰਿਕ ਹੈ ਤੇ ਪਲੇਨ ਬਾਟਮ ਰਹੂਗੀ ਨਾਲ ਸੇਮ ਦੀ। ਉਹ 3 ਮੀਟਰ ਦੀ ਬਾਟਮ ਰਹਿਣੀ ਹੈ, ਕੋਈ ਲਾਈਨਿੰਗ ਨਹੀਂ ਲੱਗਣੀ ਸੂਟ ਨੂੰ, ਵਿਦਆਊਟ ਲਾਈਨਿੰਗ ਸੂਟ ਬਣਨਾ। ਲੁੱਕ ਦੇਖੋ, ਬੜਾ ਪਿਆਰਾ ਸਰਦਾਰੀ ਸੂਟ ਹੈ। ਇਹ ਫਰੰਟ ਆ ਗਿਆ, ਇਹ ਫਲਾਵਰ ਹੈ ਜਿਹੜਾ ਇੱਥੋਂ ਤੋਂ ਬਾਜੂ ਤੇ ਆ ਜਾਣਾ ਤੇ ਇਹ ਬੈਕ ਪੱਲਾ ਆ ਜਾਣਾ ਸ਼ਰਟ ਦਾ। ਬੈਕ ਤੇ ਵੀ ਸੇਮ ਪ੍ਰਿੰਟਿੰਗ ਹੈ। ਇਹ ਦੂਜੀ ਬਾਜੂ ਤੇ ਆ ਜਾਣਾ ਪ੍ਰਿੰਟ। ਕੋਈ ਲਾਈਨਿੰਗ ਨਹੀਂ ਲੱਗਣੀ ਹੈਗੀ, ਵਿਦਆਊਟ ਲਾਈਨਿੰਗ ਸੂਟ ਬਣਨਾ। ਤੇ ਨਾਲ ਹੈਗਾ ਪਿਓਰ ਦਾ ਦੁਪੱਟਾ, ਨਾਲ ਫੁੱਲ ਪਿਓਰ ਦਾ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ ਤੇ ਪ੍ਰੋਪਰ ਲੇਸ ਦੀ ਫਿਨਿਸ਼ਿੰਗ ਹੈ ਜੀ ਦੁਪੱਟੇ ਤੇ। ਲੇਸ ਲੱਗੀ ਹੋਈ ਹੈ ਦੁਪੱਟੇ ਤੇ, ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ। ਇਹ ਲੁੱਕ ਆ ਜਾਣੀ ਸੂਟ ਦੀ, ਦੇਖੋ ਕਿੰਨਾ ਪਿਆਰਾ ਸੂਟ ਹੈ।
ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ, Ramtex ਬ੍ਰੈਂਡ ਦਾ ਸੂਟ ਹੈ, 2600 ਪ੍ਰਾਈਸ ਦੇ ਨਾਲ, 2600 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਇਹਦੇ ਵਿੱਚ ਹੁਣ ਤੁਹਾਨੂੰ ਕਲਰ ਦਿਖਾਨੀ ਹੈ। ਇਹਦੇ ਵਿੱਚ ਨੈਕਸਟ ਹੈਗਾ ਬੜਾ ਸੋਹਣਾ ਮਸਟਰਡ ਜਿਹਾ ਕਲਰ ਹੈ ਜਿਹੜਾ ਕਾਲਸ ਤੇ ਮਸਟਰਡ ਕਲਰ। ਬ੍ਰਾਂਡਡ ਸੂਟਾਂ ਦਾ ਕੱਪੜਾ ਨਹੀਂ ਕਦੇ ਵੀ ਖਰਾਬ ਹੁੰਦਾ। ਬਹੁਤ ਪਿਆਰਾ ਸਟੱਫ, ਬਹੁਤ ਸੌਫਟ ਸਟੱਫ ਦੇ ਵਿੱਚ ਸਾਰਾ ਵਰਕ ਬੜਾ ਪਿਆਰਾ ਹੋਇਆ, ਘੇਰੇ ਤੇ ਵੀ ਵਰਕ ਹੈ ਤੇ ਨਾਲ ਫਲਾਵਰ ਪ੍ਰਿੰਟਿੰਗ ਨਾਲ 3 ਮੀਟਰ ਦੀ ਬਾਟਮ ਰਹੂਗੀ। 3 ਮੀਟਰ ਦੀ ਬਾਟਮ ਦੇ ਨਾਲ ਐਵੇਂ ਹੁੰਦਾ ਵੀ ਚਾਹੇ ਤੁਸੀਂ ਕੋਈ ਡਿਜ਼ਾਈਨਿੰਗ ਕਰਾਣੀ ਹੈ, ਉਹ ਵੀ ਹੋ ਜਾਂਦੀ ਹੈ, ਤੇ ਸਲਵਾਰ ਭਾਰੀ ਬਣਾਉਣੀ ਹੈ ਤਾਂ ਵੀ ਬਣਾ ਸਕਦੇ ਹੋ। ਤੇ ਨਾਲ ਪਿਓਰ ਦਾ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ। ਇਹ ਦੇਖੋ, ਪ੍ਰੋਪਰ ਲੇਸ ਦੀ ਫਿਨਿਸ਼ਿੰਗ ਕੀਤੀ ਹੋਈ ਹੈ। ਇਹ ਲੁੱਕ ਆ ਜੀ। ਇਹ 2600 ਪ੍ਰਾਈਸ ਹੈ ਜੀ, 2600 ਪ੍ਰਾਈਸ ਹੈ ਜੀ ਸੂਟ ਦਾ। ਤੇ ਨੈਕਸਟ ਆ ਗਿਆ ਇਹਦੇ ਵਿੱਚ ਮਰੂਨ ਕਲਰ, ਮਰੂਨ ਕਲਰ ਹੈ। ਮਰੂਨ ਕਲਰ ਦੇ ਵਿੱਚ ਸੇਮ ਦੇ ਵਿੱਚ ਕੋਈ ਲਾਈਨਿੰਗ ਨਹੀਂ ਲੱਗਣੀ ਸੂਟ ਨੂੰ, ਵਿਦਆਊਟ ਲਾਈਨਿੰਗ ਸੂਟ ਬਣਨਾ Ramtex ਬ੍ਰੈਂਡ ਦਾ। ਬਹੁਤ ਪਿਆਰਾ, ਇਹ ਸਾਰਾ ਹੈਂਡ ਵਰਕ ਕੀਤਾ ਹੋਇਆ, ਬਹੁਤ ਸੋਹਣਾ। ਤੇ ਘੇਰੇ ਤੇ ਵਰਕ ਆ ਗਿਆ। ਮੈਰੂਨ ਕਲਰ ਦੇ ਵਿੱਚ ਹੈ ਜੀ ਸੂਟ। ਨਾਲ ਹੈਗਾ ਪਿਓਰ ਦਾ ਦੁਪੱਟਾ। ਇਹ ਲੁੱਕ, ਬਹੁਤ ਪਿਆਰਾ ਸੂਟ ਹੈ। ਇਹ ਤਿੰਨ ਸੂਟ ਮੈਂ ਤੁਹਾਨੂੰ Ramtex ਬ੍ਰੈਂਡ ਦੇ ਦਿਖਾਏ ਆ, ਵਿਦਆਊਟ ਲਾਈਨਿੰਗ ਬਣਨੇ, ਪਿਓਰ ਕਾਟਨ ਦੇ ਵਿੱਚ। 2600 ਪ੍ਰਾਈਸ ਹੈ ਜੀ, 2600 ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ, ਇਹ ਵੀ Ramtex ਬ੍ਰੈਂਡ ਦਾ ਹੀ ਸੂਟ ਹੈ ਜੀ। ਬੜਾ ਸੋਹਣਾ ਪਿੰਕ ਪੀਚ ਜਿਹਾ ਕਲਰ ਹੈ ਤੇ ਪਿਓਰ ਮਸਲੀਨ ਦੇ ਵਿੱਚ ਹੈ ਜੀ ਸੂਟ, ਪਿਓਰ ਮਸਲੀਨ ਦੇ ਵਿੱਚ। ਇਹ ਜਿਵੇਂ ਕੋਈ ਆਪਾਂ ਨੂੰ ਹਲਕਾ ਫੁਲਕਾ ਕੋਈ ਫੰਕਸ਼ਨ ਹੋਵੇ, ਫੰਕਸ਼ਨ ਦੇ ਅਕੋਰਡਿੰਗ ਬਹੁਤ ਪਿਆਰਾ ਸੂਟ ਹੈ। ਸਾਰਾ ਹੈਂਡ ਵਰਕ ਹੋਇਆ। ਨੈਕ ਦੇਖੋ ਕਿੰਨੀ ਪਿਆਰੀ ਬਣੀ ਹੈ, ਸਾਰਾ ਹੱਥ ਦਾ ਕੰਮ ਹੋਇਆ। ਇਹ ਸਾਰਾ ਵਰਕ ਦੇਖ ਸਕਦੇ ਹੋ ਤੁਸੀਂ, ਸਾਰਾ ਹੈਂਡ ਵਰਕ ਕੀਤਾ ਹੋਇਆ ਸਾਰੀ ਸ਼ਰਟ ਤੇ। ਬਹੁਤ ਪਿਆਰਾ ਹੈਂਡ ਵਰਕ, ਘੇਰੇ ਤੇ ਮਸ਼ੀਨੀ ਵਰਕ ਵੀ ਹੈ, ਨਾਲ ਹੈਂਡ ਵਰਕ ਵੀ ਹੈ। ਇਹ ਫਰੰਟ ਆ ਜਾਣਾ, ਬੜਾ ਪਿਆਰਾ ਸਰਦਾਰੀ ਸੂਟ ਹੈ। ਬੈਕ ਤੇ ਵੀ ਸੇਮ ਪ੍ਰਿੰਟਿੰਗ ਹੈ। ਇਹ ਦੇਖੋ, ਬੈਕ ਪੱਲੇ ਤੇ ਆ ਜਾਣੀ ਪ੍ਰਿੰਟਿੰਗ। 3 ਮੀਟਰ ਦੀ ਪਿਓਰ ਮਸਲੀਨ ਦੀ ਬਾਟਮ ਹੈ ਜੀ ਨਾਲ।
ਪਿਓਰ ਮਸਲੀਨ ਦੀ 3 ਮੀਟਰ ਦੀ ਬਾਟਮ ਰਹੂਗੀ ਨਾਲ ਤੇ ਪਿਓਰ ਮਸਲੀਨ ਦਾ ਹੀ ਦੁਪੱਟਾ ਪੂਰਾ 2.5 ਮੀਟਰ ਦਾ। ਲੁੱਕ ਦੇਖੋ ਕਿੰਨੀ ਪਿਆਰੀ ਹੈ, ਪੂਰਾ ਸਰਦਾਰੀ ਸੂਟ ਹੈ, ਬਹੁਤ ਪਿਆਰਾ। ਪਿਓਰ ਮਸਲੀਨ ਦੇ ਦੁਪੱਟੇ ਦੇ ਨਾਲ ਬੜਾ ਸੋਹਣਾ ਪ੍ਰਿੰਟ ਦੇ ਵਿੱਚ ਦੁਪੱਟਾ, ਹੈਂਡ ਵਰਕ ਦੀ ਸ਼ਰਟ, ਇਹ ਲੁੱਕ ਆ ਜਾਣੀ ਸੂਟ ਦੀ। ਦੇਖੋ ਕਿੰਨਾ ਪਿਆਰਾ ਸੂਟ ਹੈ। 2750 ਪ੍ਰਾਈਸ ਹੈ ਜੀ, 2750 ਪ੍ਰਾਈਸ ਦੇ ਨਾਲ ਆਪਣਾ ਅੱਜ ਦਾ ਇਹ ਵਾਲਾ ਸੂਟ। ਇਹਦੇ ਮੈਂ ਤੁਹਾਨੂੰ ਕਲਰ ਦਿਖਾਨੀ ਹੈ। ਇਹਦੇ ਵਿੱਚ ਹੈਗਾ ਆਪਣੇ ਕੋਲ ਬੜਾ ਸੋਹਣਾ ਗ੍ਰੇ ਜਿਹਾ ਕਲਰ ਹੈ, ਲਾਈਟ ਗ੍ਰੇ ਜਿਹਾ ਰੰਗ ਹੈ ਜੀ ਸੂਟ ਦਾ। ਪਿਓਰ ਮਸਲੀਨ ਦੇ ਵਿੱਚ ਸੂਟ ਹੈ ਤੇ ਸਾਰੇ ਸੂਟ ਤੇ ਹੋਇਆ ਹੈਂਡ ਵਰਕ ਨਾਲ ਤੇ ਪਿਓਰ ਮਸਲੀਨ ਦੀ 3 ਮੀਟਰ ਦੀ ਬਾਟਮ ਹੈ ਨਾਲ। ਦੇਖੋ, ਬੜਾ ਪਿਆਰਾ ਹੈਂਡ ਵਰਕ ਹੋਇਆ ਨੈਕ ਤੇ, ਸਾਰਾ ਹੈਂਡ ਵਰਕ ਹੈ, ਬਹੁਤ ਪਿਆਰਾ। ਸਾਰਾ ਗੱਠ ਕਢਾਈ ਦਾ ਕੰਮ ਹੋਇਆ ਤੇ ਘੇਰੇ ਤੇ ਬੜੀ ਸੋਹਣੀ ਮਸ਼ੀਨੀ ਵੇਲ ਬਣੀ ਹੋਈ ਹੈ, ਵਿੱਚ ਇਹਦੇ 'ਚ ਵੀ ਹੈਂਡ ਵਰਕ ਕੀਤਾ ਹੋਇਆ ਨਾਲ। ਇਹ ਲੁੱਕ ਆ ਜਾਣੀ ਹੈ। ਪਿਓਰ ਮਸਲੀਨ ਦੀ ਨਾਲ 3 ਮੀਟਰ ਦੀ ਬਾਟਮ ਰਹੂਗੀ। Ramtex ਬ੍ਰੈਂਡ ਦਾ ਸੂਟ ਹੈ ਤੇ ਨਾਲ ਪਿਓਰ ਮਸਲੀਨ ਦਾ ਹੀ 2.5 ਮੀਟਰ ਦਾ ਦੁਪੱਟਾ ਰਹਿਣਾ ਪ੍ਰਿੰਟ ਦੇ ਵਿੱਚ। ਬੜਾ ਪਿਆਰਾ ਸਰਦਾਰੀ ਸੂਟ ਫੰਕਸ਼ਨ ਦੇ ਵਿੱਚ ਪਾਉਣ ਲਈ। ਇਹ ਲੁੱਕ ਆ ਜਾਣੀ ਹੈ ਸੂਟ। 2750 ਪ੍ਰਾਈਸ ਹੈ ਜੀ, 2750 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਨੈਕਸਟ ਆ ਗਿਆ, ਬੜਾ ਸੋਹਣਾ ਪਿਸਤਾ ਗ੍ਰੀਨ ਜਿਹਾ ਕਲਰ ਹੈ, ਸੇਮ ਦੇ ਵਿੱਚ ਹੀ ਪਿਓਰ ਮਸਲੀਨ ਦੇ ਵਿੱਚ Ramtex ਬ੍ਰੈਂਡ ਦਾ ਤੇ ਨੈਕ ਤੇ ਬਹੁਤ ਸੋਹਣਾ ਵਰਕ ਹੋਇਆ, ਹੈਂਡ ਵਰਕ ਨੈਕ ਤੇ। ਇਹ ਸਾਰਾ ਹੈਂਡ ਵਰਕ ਕੀਤਾ ਹੋਇਆ, ਗੱਠ ਕਢਾਈ ਦਾ ਕੰਮ ਹੋਇਆ ਸਾਰਾ। ਘੇਰੇ ਤੇ ਵੀ ਬੜੀ ਪਿਆਰੀ ਵੇਲ ਬਣੀ ਹੋਈ ਹੈ ਤੇ ਸਾਰਾ ਵਰਕ ਕੀਤਾ ਹੋਇਆ, ਦੇਖੋ ਕਿੰਨਾ ਪਿਆਰਾ। ਪਿਓਰ ਮਸਲੀਨ ਦਾ ਦੁਪੱਟਾ ਪੂਰਾ 2.5 ਮੀਟਰ ਦਾ, ਇਹ ਲੁੱਕ ਆ ਜਾਣੀ ਦੁਪੱਟਾ ਨਾਲ ਪ੍ਰਿੰਟ ਦੇ ਵਿੱਚ। 2750 ਪ੍ਰਾਈਸ ਹੈ ਜੀ। ਤਿੰਨ ਸੂਟ ਮੈਂ ਪਿਓਰ ਮਸਲੀਨ ਦੇ ਹੈਂਡ ਵਰਕ ਦੇ ਵਿੱਚ Ramtex ਬ੍ਰੈਂਡ ਦੇ ਦਿਖਾਏ ਆ ਤੁਹਾਨੂੰ 2750 ਪ੍ਰਾਈਸ ਦੇ ਨਾਲ। ਤੇ ਹੁਣ ਦਿਖਾਉਂਦੇ ਆਪਾਂ Jay Vijay Brand ਦੇ ਸੂਟ। ਪਿਓਰ ਮਸਲੀਨ ਦੇ ਵਿੱਚ ਰਹਿਣਗੇ Jay Vijay Brand ਦੇ ਸੂਟ, ਬਿਲਕੁਲ ਪਿਓਰ ਮਸਲੀਨ ਦੇ।
ਬਹੁਤ ਪਿਆਰਾ ਅਲੱਗ ਜਿਹਾ ਹੀ ਡਿਜ਼ਾਈਨ। ਇਹ ਸਾਰਾ ਵਰਕ ਕੀਤਾ ਹੋਇਆ ਜਿਹੜਾ ਵਿੱਚ ਤੁਹਾਨੂੰ ਦਿਖ ਰਿਹਾ, ਬਹੁਤ ਪਿਆਰਾ। ਇਹਦੇ ਵਿੱਚ ਵੀ ਹੈਂਡ ਵਰਕ ਵੀ ਹੋਇਆ, ਮਸ਼ੀਨੀ ਵਰਕ ਵੀ ਹੈ, ਇਹ ਹੱਥ ਦਾ ਕੰਮ ਵੀ ਹੈ। ਇਹ ਘੇਰੇ ਤੇ ਵਰਕ ਆ ਜਾਣਾ ਪਿਓਰ ਮਸਲੀਨ ਦੇ ਵਿੱਚ ਤੇ ਇਹ ਬਾਜੂ ਤੇ ਆ ਜਾਣਾ ਜੀ ਵਰਕ ਜਿਹੜਾ ਸਾਈਡ ਤੇ ਦਿੱਤਾ ਹੋਇਆ, ਇਹ ਬਾਜੂ ਤੇ ਵਰਕ ਆ ਜਾਣਾ। ਬਾਟਮ ਪਿਓਰ ਮਸਲੀਨ ਦੀ, ਬਾਟਮ ਤੇ ਵੀ ਬੜੀ ਪਿਆਰੀ ਡਿਜ਼ਾਈਨਿੰਗ ਕੀਤੀ ਹੋਈ ਹੈ ਤੇ ਪਿਓਰ ਮਸਲੀਨ ਦਾ ਹੀ ਦੁਪੱਟਾ ਰਹੂਗਾ ਨਾਲ 2.5 ਮੀਟਰ ਦਾ। ਇਹ ਲੁੱਕ 2600 ਪ੍ਰਾਈਸ ਹੈ ਜੀ, 2600 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਸੂਟ ਦਿਖਾਉਂਦੇ ਹਾਂ, ਸੁਰਮੀ ਗ੍ਰੇ ਕਲਰ ਹੈ, ਫਲਾਵਰ ਪ੍ਰਿੰਟਿੰਗ ਤੋਂ ਹਟ ਕੇ ਹੈ। ਬੜੇ ਪਿਆਰੇ ਸੂਟ, ਜਿਨ੍ਹਾਂ ਨੂੰ ਜ਼ਿਆਦਾ ਫਲਾਵਰ ਪ੍ਰਿੰਟ ਨਹੀਂ ਪਸੰਦ ਉਹਨਾਂ ਲਈ ਬੈਸਟ ਸੂਟ ਹੈ ਜੀ Jay Vijay Brand ਦੇ। ਬੜਾ ਪਿਆਰਾ ਹੈ, ਸਾਰਾ ਵਰਕ ਕੀਤਾ ਹੋਇਆ ਉੱਪਰ ਤੋਂ ਲੈ ਕੇ, ਜਿਹੜਾ ਸਾਰਾ ਤੁਹਾਨੂੰ ਦਿਖ ਰਿਹਾ ਇਹ ਸਾਰਾ ਵਰਕ ਕੀਤਾ ਹੋਇਆ। ਘੇਰੇ ਤੇ ਵੀ ਬੜਾ ਪਿਆਰਾ ਵਰਕ ਹੈ, ਬਹੁਤ ਸੋਹਣਾ ਵਰਕ ਘੇਰੇ ਤੇ ਹੋਇਆ। ਇਹ ਬਾਜੂ ਤੇ ਆ ਜਾਣਾ ਜੀ ਵਰਕ ਸਾਈਡ ਤੇ, ਬਾਜੂ ਤੇ ਵਰਕ ਆ ਜਾਣਾ। ਪਿਓਰ ਮਸਲੀਨ ਦੀ ਬਾਟਮ ਹੈ ਨਾਲ, ਬਾਟਮ ਤੇ ਬੜੀ ਪਿਆਰੀ ਡਿਜ਼ਾਈਨਿੰਗ ਹੈ। ਪਿਓਰ ਮਸਲੀਨ ਦਾ ਹੀ ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ, ਪੂਰੇ ਖੁੱਲੇ ਦੁਪੱਟੇ, ਬਹੁਤ ਪਿਆਰੀ ਲੁੱਕ ਦੇ ਵਿੱਚ। 2600 ਪ੍ਰਾਈਸ ਹੈ ਜੀ, 2600 ਪ੍ਰਾਈਸ ਦੇ ਨਾਲ ਸੂਟ। ਨੈਕਸਟ ਆ ਗਿਆ ਸੂਟ, ਕਲਰ ਵੀ ਬੜੇ ਪਿਆਰੇ ਆ ਗਰਮੀਆਂ ਦੇ ਅਕੋਰਡਿੰਗ, ਬੜੇ ਸੋਹਣੇ ਕਲਰ ਆਪਸ਼ਨ ਹੈ। ਤੇ ਮੇਨ ਗੱਲ ਹੈ ਫਲਾਵਰ ਪ੍ਰਿੰਟਿੰਗ ਤੋਂ ਹਟ ਕੇ ਸੂਟ ਹੈ, Jay Vijay Brand ਤੇ ਸੂਟ ਹੈ ਜੀ। ਇਹ ਦੇਖੋ, ਇਹ ਜਿਹੜਾ ਤੁਹਾਨੂੰ ਦਿਖ ਰਿਹਾ ਸਾਰਾ ਵਰਕ ਕੀਤਾ ਹੋਇਆ ਵਿੱਚ, ਸਾਰਾ ਹੈਂਡ ਵਰਕ ਕੀਤਾ ਹੋਇਆ। ਘੇਰੇ ਤੇ ਬੜਾ ਪਿਆਰਾ ਵਰਕ ਹੈ। ਬਾਜੂ ਤੇ ਵਰਕ ਆ ਜਾਣਾ, ਪਿਓਰ ਮਸਲੀਨ ਦੀ ਬਾਟਮ ਨਾਲ ਤੇ ਪਿਓਰ ਮਸਲੀਨ ਦਾ ਹੀ ਦੁਪੱਟਾ ਰਹੂਗਾ ਪੂਰਾ 2.5 ਮੀਟਰ ਦਾ। ਇਹ ਲੁੱਕ ਆ ਜਾਣੀ, ਬੜਾ ਸੋਹਣਾ ਡਸਟੀ ਪੀਚ ਜਿਹਾ ਕਲਰ ਹੈ ਦੁਪੱਟੇ 'ਚ। ਇਹ ਲੁੱਕ ਆ ਜਾਣੀ ਸੂਟ ਦੀ। 2600 ਪ੍ਰਾਈਸ ਹੈ, 2600 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਕਲਰ ਆ ਗਿਆ ਬੜਾ ਸੋਹਣਾ ਮਹਿੰਦੀ ਗ੍ਰੀਨ ਕਲਰ ਹੈ, ਪਿਓਰ ਮਸਲੀਨ ਦੇ ਵਿੱਚ ਸੂਟ ਹੈ ਜੀ Jay Vijay Brand ਦਾ। ਬਹੁਤ ਪਿਆਰਾ ਵਰਕ, ਸਾਰਾ ਹੈਂਡ ਵਰਕ ਕੀਤਾ ਹੋਇਆ ਉੱਪਰ ਤੋਂ। ਘੇਰੇ ਤੇ ਮਸ਼ੀਨੀ ਵਰਕ ਹੈ, ਘੇਰੇ ਤੇ ਵਰਕ ਆ ਜਾਣਾ। ਇਹ ਬਾਜੂ ਤੇ ਵਰਕ ਆ ਜਾਣਾ ਜੀ।
ਤੇ ਬਾਟਮ ਤੇ ਨਾਲ ਹੈਗਾ ਦੁਪੱਟਾ ਪਿਓਰ ਮਸਲੀਨ ਦਾ। ਲੁੱਕ ਦੇਖੋ ਕਿੰਨੀ ਪਿਆਰੀ ਤੇ ਕਲਰ ਬਹੁਤ ਸੋਹਣੇ ਆ ਸੂਟਾਂ ਦੇ। ਇਹ ਲੁੱਕ 2600 ਪ੍ਰਾਈਸ ਦੇ ਨਾਲ, 2600 ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ, ਮਸਟਰਡ ਕਲਰ ਦੇ ਵਿੱਚ ਹੈ ਜੀ, ਬੜਾ ਪਿਆਰਾ। ਕੋਈ ਫਲਾਵਰ ਪ੍ਰਿੰਟਿੰਗ ਨਹੀਂ ਹੈਗੀ। ਜਿਨ੍ਹਾਂ ਨੂੰ ਫਲਾਵਰ ਪ੍ਰਿੰਟਿੰਗ ਨਹੀਂ ਪਸੰਦ, ਉਹਨਾਂ ਲਈ ਬੈਸਟ ਸੂਟ ਹੈ ਜੀ ਜੈ ਵਿਜੇ ਬ੍ਰਾਂਡ ਦੇ। ਦੇਖੋ ਕਿੰਨਾ ਪਿਆਰਾ ਹੈਂਡ ਵਰਕ ਹੋਇਆ, ਉੱਪਰ ਤੋਂ ਲੈ ਕੇ ਸਾਰਾ ਹੀ ਹੈਂਡ ਵਰਕ ਕੀਤਾ ਹੋਇਆ। ਘੇਰੇ ਤੇ ਸਾਰਾ ਮਸ਼ੀਨੀ ਵਰਕ ਹੈ। ਇਹ ਬਾਜੂ ਤੇ ਵਰਕ ਆ ਜਾਣਾ ਜੀ, ਸਾਈਡ ਤੇ ਦਿੱਤਾ ਹੋਇਆ ਜਿਹੜਾ, ਇਹ ਬਾਜੂ ਤੇ ਆ ਜਾਣਾ ਵਰਕ। ਪਿਓਰ ਮਸਲੀਨ ਦੀ ਬਾਟਮ, ਪਿਓਰ ਮਸਲੀਨ ਦਾ ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ। ਲੁੱਕ ਦੇਖੋ ਇਹ ਵਾਲੇ ਸੂਟ ਦੀ ਕਿੰਨੀ ਪਿਆਰੀ ਹੈ, ਬਹੁਤ ਪਿਆਰਾ ਸੂਟ ਹੈ। 2600 ਪ੍ਰਾਈਸ ਦੇ ਨਾਲ, 2600 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਬੜਾ ਪਿਆਰਾ ਪਿੰਕ ਜਿਹਾ ਕਲਰ ਹੈ। ਜੈ ਵਿਜੇ ਬ੍ਰਾਂਡ ਦੇ ਸੂਟ ਹੈ ਜੀ ਅੱਜ ਦੇ। ਇਹ ਫਲਾਵਰ ਪ੍ਰਿੰਟਿੰਗ ਤੋਂ ਹਟ ਕੇ ਬੜੇ ਸੋਹਣੇ ਡਿਜ਼ਾਈਨਰ ਸੂਟ ਹੈ। ਸਾਰਾ ਹੈਂਡ ਵਰਕ ਕੀਤਾ ਹੋਇਆ, ਘੇਰੇ ਤੱਕ ਬੜਾ ਸੋਹਣਾ ਵਰਕ ਘੇਰੇ ਤੇ ਹੈ। ਇਹ ਬਾਜੂ ਤੇ ਵਰਕ ਆ ਜਾਣਾ ਜੀ, ਸਾਈਡ ਤੇ ਬਾਜੂ ਤੇ ਵਰਕ ਹੈ। ਪਿਓਰ ਮਸਲੀਨ ਦੀ ਬਾਟਮ, ਤੇ ਪਿਓਰ ਮਸਲੀਨ ਦਾ ਦੁਪੱਟਾ ਰਹੂਗਾ ਪੂਰਾ 2.5 ਮੀਟਰ ਦਾ, ਪੂਰੇ ਖੁੱਲੇ ਦੁਪੱਟੇ। ਬਹੁਤ ਪਿਆਰਾ ਸੂਟ, ਕਲਰ ਬੜਾ ਪਿਆਰਾ ਇਹ ਵਾਲੇ ਸੂਟ ਦਾ ਵੀ। ਇਹ ਲੁੱਕ ਆ ਜਾਣੀ ਦੇਖੋ ਸੂਟ ਦੀ। 2600 ਪ੍ਰਾਈਸ ਹੈ, ਜਿਹੜੇ ਮੈਂ ਜੈ ਵਿਜੇ ਬ੍ਰਾਂਡ ਦੇ ਸੂਟ ਦਿਖਾਏ ਆ, 2600 ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.